ਸੀ ਮਾਂ ਥੱਲੇ ਦੁੱਧ।
ਅੱਛਾ, ਇਹ ਇੱਥੇ ਲੈਤੀ ਪਿੰਡੋਂ ਲੋਕਲ?
ਇਧਰੋਂ ਮੈਂ ਆ ਏਰੀਏ ਚੋਂ ਲਿਆਉਂਦੇ ਆ ਜੀ।
ਠੀਕ ਆ, ਠੀਕ ਆ, ਉਹਨੇ ਦੱਸਿਆ ਅਗਲੇ ਨੇ।
ਹਾਂ ਹਾਂ।
ਠੀਕ ਆ, ਲੋ ਭਰਾ,
ਨਹੀਂ, ਇਹ ਦੇਖੀ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਆ ਭਰਾ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਪ੍ਰਵੀਨ ਸਿੰਘ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ? ਪਹਿਲੀ ਕੱਟੀ ਦੀ ਵੀਰੇ ਜਾਣਕਾਰੀ।
ਪਹਿਲੀ ਕੱਟੀ ਬਈ ਦਸ ਕੁ ਮਹੀਨਿਆਂ ਦੀ ਹੈਗੀ, ਦਸ ਗਿਆਰਾਂ ਮਹੀਨਿਆਂ ਦੀ।
ਦਸ ਗਿਆਰਾਂ ਮਹੀਨੇ ਦੀ।
ਹਾਂ, ਬਾਕੀ ਥਣ ਥੁਣ ਤੁਸੀਂ ਆਪ ਦੇਖ ਲਓ, ਬਹੁਤ ਚੰਗਾ, ਸੰਗ ਸੰਗ ਜਮਾ ਗੋਲ ਮੋੜੂਗੀ।
ਠੀਕ ਆ, ਫੇਸ ਚੈੱਕ ਕਰ ਸਕਦੇ ਭਰਾ। ਠੀਕ ਆ, ਥਣ ਬਹੁਤ ਸੋਹਣੇ ਆ।
ਹਾਂ ਹਾਂ, ਥਣ ਬੜਾ ਮੋਟਾ ਸੰਗ।
ਹਾਂ, ਮੋਟਾ ਮੋਟਾ ਥਣ ਭਰਾ ਚੈੱਕ ਕਰ ਸਕਦੇ। ਠੀਕ ਆ, ਕੋਈ ਖੋਟ ਨਹੀਂ ਸੰਗ ਨਹੀਂ। ਬਾਈ ਯਾਰ ਖਿੱਚ ਕੇ ਜੇ ਰੇਟ ਦੱਸ ਦੇ ਬਾਈ ਬਣ ਕੇ ਦਾ, ਤੇ ਬਸ ਸੌ ਰੁਪਏ ਘੱਟ ਕਰੀ ਬਸ, ਜਮਾਂ ਜਾਇਜ਼ ਜੀ।
ਇਹਦਾ ਚੌਦਾਂ ਹਜ਼ਾਰ ਰੁਪਏ
ਚੌਦਾਂ ਹਜ਼ਾਰ। ਹੋਰ ਮਾਣ ਤਾਣ ਹੋ ਜੂ ਮਾੜਾ ਮੋਟਾ?
ਮਾਨ ਤਾਨ ਹੋ ਜੂਗੀ।
ਠੀਕ ਆ, ਓਕੇ, ਠੀਕ ਆ, ਤੋਰ ਦੇ ਉਹਨੂੰ ਮਾੜਾ ਜਿਹਾ।
ਤੋਰ ਦੋ।
ਲਓ ਜੀ, ਚੈੱਕ ਕਰ ਸਕਦੇ ਭਰਾ, ਫੇਸ ਚੈੱਕ ਕਰਦੇ, ਸਿੰਗ ਮੋੜਨ ਲੱਗੀ ਕਰਮਾਂ ਵਾਲੀ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਬਈ ਮਾੜਾ ਕੁਛ?
ਹਾਂ, ਚੌਦਾਂ ਪਲੱਸ ਸੀ ਮਾਂ ਥੱਲੇ ਦੁੱਧ।
ਅੱਛਾ, ਇਹ ਇੱਥੇ ਲੈਤੀ ਪਿੰਡੋਂ ਲੋਕਲ?
ਇਧਰੋਂ ਮੈਂ ਆ ਏਰੀਏ ਚੋਂ ਲਿਆਉਂਦੇ ਆ ਜੀ।
ਠੀਕ ਆ, ਠੀਕ ਆ, ਉਹਨੇ ਦੱਸਿਆ ਅਗਲੇ ਨੇ।
ਹਾਂ ਹਾਂ।
ਠੀਕ ਆ, ਲੋ ਭਰਾ,
ਨਹੀਂ, ਇਹ ਦੇਖੀ ਆ, ਮੱਝ ਵੀ ਬਹੁਤ ਚੰਗੀ ਸੀ।
ਇਹਦੀ ਮਾਂ ਤੁਸੀਂ ਦੇਖੀ ਆ?
ਹਾਂ, ਆਪ ਦੇਖੀ।
ਠੀਕ ਆ, ਲੋ ਭਰਾ, ਮੋਟਾ ਮੋਟਾ ਥਣ ਲੱਗਿਆ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ, ਦੋ ਨੰਬਰ ਦਾ ਦੱਸੋ।
ਇਹ ਸਾਲਕ ਦੀ ਹੈ ਬਈ।
ਇਹ ਸਾਲ ਦੀ ਹੈ।
ਹਾਂ, ਇਹਦਾ ਵੀ ਥਣ ਥੁਣ ਪਿੰਡਾ ਪੁੰਡਾ ਤੁਸੀਂ ਆਪ ਦੇਖ ਲਓ।
ਠੀਕ ਆ, ਓਕੇ। ਲੋ ਮੋਟਾ ਮੋਟਾ ਥਣ ਭਰਾ ਇਹਦਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰ ਦੋ ਨੂੰ ਵੀਰ ਆਪਾਂ। ਇਹ ਵੀ ਬਾਈ ਖਿੱਚ ਕੇ ਰੇਟ ਦੱਸ ਦਿਆ ਕਰ ਬਸ। ਇਧਰ ਨੂੰ ਤੋਰ ਦੇ, ਇਧਰ ਨੂੰ ਸੂਰਜ ਪੈਂਦਾ ਉਧਰੋਂ। ਲੋ ਜੀ, ਚੈੱਕ ਕਰ ਸਕਦੇ ਭਰਾ ਤੋਰਾ ਕਰਮਾਂ ਵਾਲੀ ਦਾ। ਕਿੰਨਾ ਰੇਟ ਬਾਈ ਇਹਦਾ ਸਹੀ?
ਇਹ ਅਠਾਰਾਂ ਹਜ਼ਾਰ।
ਇਹਦਾ ਅਠਾਰਾਂ ਬਾ ਬੰਨ ਦੇ ਫਿਰ। ਲੋ ਭਰਾ ਚੈੱਕ ਕਰ ਸਕਦੇ ਹੋ, ਅਠਾਰਾਂ ਹਜ਼ਾਰ ਰੁਪਏ ਮੰਗਿਆ, ਮਾਨ ਤਾਨ ਬਾਈ ਕਹਿੰਦਾ ਵਿੱਚ ਵੀ ਹੋ ਜੂ। ਜੇ ਭਰਾ ਜੇ ਤਿੰਨੇ ਇਕੱਠੀਆਂ ਲੈਣੀਆਂ ਹੋਣ ਫਿਰ ਕੀ ਫਰਕ ਪਾ ਦੇ?
ਆਹੋ, ਹੋ ਜਾ ਹੋ ਜੂ ਹਿਸਾਬ ਤਾਂ।
ਹਾਂ, ਤਿੰਨ ਨੰਬਰ ਦਾ ਦੱਸੋ।
ਇਹ ਸਵਾ ਸਾਲ ਦੀ ਹੈ ਬਈ।
ਸਵਾ ਸਾਲ ਦੀ,
ਇਹ ਤਾਂ ਖਾਸ ਹਰਿਆਣੇ ਦੀ ਕੱਟੀ ਹੈ ਜੀ।
ਹਰਿਆਣੇ ਦੀ ਕੱਟੀ ਆ। ਠੀਕ ਹੈ, ਇਹਦੀ ਮਾਂ ਦੇਖੀ ਤੁਸੀਂ?
ਹਾਂ, ਦੇਖੀਏ।
ਚੱਲ ਫਿਰ ਤੋਰ ਇਹਨੂੰ ਵੀ।
ਲਓ ਜੀ, ਕਾਲਾ ਪਿੰਡਾ ਪਿਓਰ, ਪੂਛ ਚਿੱਟੀ ਆ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਹਨਾ।
ਥਣ ਥੋਣੇ ਦੇ ਬਹੁਤ ਟਾਈਮ ਲੱਗਿਆ ਯਾਰ।
ਕਿੰਨੇ ਦੀ ਜਮਾ ਛੱਡ ਦੇਂਗੇ ਪ੍ਰਵੀਨ?
ਇਹਦਾ ਮੁੱਲ ਸਤਾਈ ਹਜ਼ਾਰ।
ਇਹ ਤਾਂ ਸਤਾਈ ਹਜ਼ਾਰ। ਲੋ ਭਰਾ, ਜੇ ਤਿੰਨੇ ਲੈਣੀਆਂ ਫਿਰ ਕਿੰਨਾ ਕੁ ਮਾਣ ਤਾਣ ਕਰਦੇ?
ਕੱਟੀ ਬਹੁਤ ਚੰਗੀ ਹੈ ਨਾ।
ਖੁੱਲਾ ਜਾ
ਕਰ ਦਿਆਂਗੇ ਮਾਨ ਤਾਨ, ਕੋਈ ਨਾ ਕਰ ਦਿਆਂਗੇ।
ਫੁੱਲ ਹੀ ਕਰ ਦੇਂਗਾ। ਲੋ ਭਰਾ, ਕਿਸੇ ਨੇ ਲੈਣੀ ਹੈ ਕੱਟੀਆਂ, ਸ਼ੌਕੀਨ ਆ, ਕਲਰ ਵੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਸੋਹਣੀਆਂ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਇੱਧਰੋਂ ਦਿਖਾਤੀ ਤੁਹਾਨੂੰ ਤਿੰਨਾਂ ਦੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.